Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹੋ? ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਤੇ ਜਿੱਦਾਂ ਕਿ ਤੁਹਾਨੂੰ ਪਤਾ, ਮੇਰੇ ਕੱਲ ਜੀਭ ਤੇ ਟੱਕ ਵਗੈਰਾ ਵੱਜ ਗਈ ਖਾਂਦੀ ਵਕਤ, ਤੇ ਹਨਾ ਮੇਰੇ ਤੋਂ ਸਹੀ ਤਰ੍ਹਾਂ ਬੋਲ ਨਹੀਂ ਹੁੰਦਾ ਪਿਆ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦੀ ਵੀ ਕਿ ਮੈਂ ਸਹੀ ਤਰ੍ਹਾਂ ਬੋਲਾਂ। ਤੇ ਨਾ ਮੇਰੇ ਅਹ, ਟੱਕ ਲੱਗਾ ਤੇ ਉਹ ਦਰਦ ਵੀ ਕਰਦਾ ਪਿਆ ਹਜੇ ਤੱਕ। ਤੇ ਹਨਾ ਮੈਂ ਅੱਜ ਦਸਤਾਨੇ ਕੱਢ ਲਏ ਆ, ਇਹ ਨਾ ਅਸੀਂ ਨਵੇਂ ਲੈ ਕੇ ਆਏ ਸੀਗੇ ਅ, ਦੁਕਾਨ ਤੋਂ। ਤੇ ਹਨਾ ਅ, ਕਿੰਨੇ ਦਿਨਾਂ ਤੇ ਮੈਂ ਪਾਉਣਾ ਚਾਹੁੰਦੀ ਸੀ, ਪਰ ਮੈਨੂੰ ਪਤਾ ਨਹੀਂ ਸੀ ਕਿੱਥੇ ਪਏ। ਸੋ ਫਾਈਨਲੀ ਅੱਜ ਮੈਂ ਇਹ ਕੱਢ ਹੀ ਲਏ ਤੇ ਅੱਜ ਮੈਂ ਪਾ ਕੇ ਜਾਊਂਗੀ। ਤੇ ਮੇਰੀ ਜੀਭ ਦੁਖਦੀ ਪਈ ਆ ਥੋੜਾ ਥੋੜਾ, ਮੈਨੂੰ ਬੋਲਣ 'ਚ ਇੱਦਾਂ ਇੱਧਰ ਉੱਧਰ ਕਰਨੀ ਪੈ ਰਹੀ ਜੀਭ। ਤੇ ਮੰਮਾ ਜੀ ਇੱਧਰ ਆਪਣਾ ਕੰਮ ਕਰਨ ਲੱਗ ਪਏ ਨੇ।
ਹੈਲੋ ਗਾਇਸ।
ਹੂੰ।
ਗਾਇਸ, ਠੰਡ ਬਹੁਤ ਹੋ ਗਈ ਆ ਹੁਣ।
ਹਾਂ।
ਤੇ ਤੁਸੀਂ ਵੀ ਸਾਰਾ ਆਪਣੇ ਖਿਆਲ ਰੱਖਿਆ ਕਰੋ, ਕਿਉਂਕਿ ਜਿਹੜੇ ਬਾਹਰ ਜਾਂਦੇ ਆ ਹਨਾ, ਉਹਨਾਂ ਨੂੰ ਜ਼ਿਆਦਾ ਜ਼ਰੂਰੀ ਆ ਬਾਈਕ ਤੇ ਮੋਟਰਸਾਈਕਲ ਵਗੈਰਾ ਤੇ।
ਹਾਂ। ਹਾਂ। ਯੈਸ। ਹਾਂ।
ਉਹ ਆਪਣਾ ਖਿਆਲ ਰੱਖਿਆ ਕਰੋ ਜ਼ਿਆਦਾ।
ਯੈਸ।
ਇਸ ਕਰਕੇ ਠੰਡ ਤੋਂ ਬਚੋ ਜਿੰਨਾ ਬਚ ਹੁੰਦਾ।
ਹੂੰ।
ਹੂੰ। ਤੂੰ ਗੱਲ ਕਰਦੀ ਪਈ, ਕੰਬਦੀ ਪਈ ਹੈ?
ਮੰਮਾ
ਸਾਹ ਚੜਦਾ ਮੈਨੂੰ, ਸਾਹ ਚੜਦਾ।
ਅੰਬ ਠੰਡ ਵੀ ਲੱਗਦੀ, ਸਾਹ ਚੜਿਆ ਮੰਮਾ ਨੂੰ।
ਅੱਛਾ।
ਤੁਸੀਂ ਆਪ ਘੂਏ ਜਿਹੇ ਹੋਏ ਜਾਂਦੇ ਹੈ।
ਤੂੰ ਇਹ ਹੋਣਾ ਠੰਡ ਤੇ।
ਹਾਂ, ਤੇ ਮੰਮਾ ਨੂੰ ਕਹਿੰਦੇ ਨਾ।
ਨਹੀਂ, ਠੰਡ ਨਹੀਂ, ਸਾਹ ਚੜਦਾ ਮੈਨੂੰ ਗੱਲ ਕਰ ਕਰ।
ਹਾਂ ਗਾਇਸ, ਮੰਮਾ ਸਾਹ ਚੜਦਾ ਪਿਆ ਕਿਉਂਕਿ ਹੈ ਨਾ ਉਹ ਮੰਮਾ ਨੇ ਦਵਾਈ ਖਾਧੀ ਆ ਜਿਹੜੀ ਮੰਮਾ ਖਾਂਦੇ ਹੁੰਦੇ ਆ, ਤੇ ਉਹ ਜਦੋਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਅਸਰ ਕਰੂਗੀ, ਫਿਰ ਮੰਮਾ ਨਾਰਮਲ ਹੋ ਜੂਗੇ। ਤੇ ਹਨਾ ਪਾਪਾ ਇੱਧਰ ਉਹ ਹਾਂ ਕਹਿੰਦੇ ਪਏ ਸੀ ਕਿ ਠੰਡ ਲੱਗਦੀ, ਤਾਂ ਆਪ ਇੱਧਰ ਕੁੰਗੜੀ ਜਾਂਦੇ। ਮੰਮਾ ਨੂੰ ਕਹਿੰਦੇ ਪਏ, ਮੰਮਾ ਠੰਡੇ ਪਾਣੀ 'ਚ ਕੰਮ ਵੀ ਕਰਦੇ ਪਏ ਤੇ ਤੁਸੀਂ ਹੈਂ ਤੁਸੀਂ ਸੁੱਕੇ ਕੁੰਗੜੀ ਜਾਂਦੇ, ਦੱਸੋ ਮੈਨੂੰ।
ਸੁੱਕੇ ਘੁੰਮਣਾ ਨਾ ਭਲਾ ਦੱਸ।
ਹਾਂ, ਤੇ ਹਨਾ ਗਾਇਸ, ਮੇਰੀ ਜੀਭ ਦੁਖਦੀ ਆ। ਹਾਂਜੀ ਅਮਾ, ਗਾਇਸ ਪਾਪਾ ਕੁਛ ਕਹਿਣਾ।
ਗਾਇਸ, ਮੈਨੂੰ ਦੇਖੋ, ਕਹਿੰਦੇ ਗੱਲ ਕਰਦੀ ਕਿ ਕੰਬਦੀ ਵੀ ਆਪ ਮਾਸਟਰ ਜੀ ਨੂੰ ਕਿੰਨੀ ਠੰਡ ਲੱਗਦੀ, ਜੇਬਾਂ 'ਚ ਹੱਥ ਪਾ ਕੇ ਫਿਰਦੇ ਆ।
ਆਹੋ, ਆਪ ਮੈਂ ਕਿਹਾ ਬਿਨਾਂ ਪਾਣੀ ਤੋਂ ਹੀ ਹਨਾ, ਤੁਸੀਂ ਤਾਂ ਫੇਰ ਵੀ ਪਾਣੀ 'ਚ ਆ। ਤੇ ਪਾਪਾ, ਮੇਰੀ ਜੀਭ ਠੀਕ ਕਦੋਂ ਹੋਊਗੀ, ਦੱਸੋ ਮੈਨੂੰ।
ਹੋ ਜਾਣੀ ਆ, ਸ਼ਾਮ ਤੱਕ ਹੋ ਜਾਣੀ ਹੈ।
ਪਤਾ ਨਹੀਂ, ਦਰਦ ਤਾਂ ਪੈਂਦਾ ਪਿਆ ਤੇ ਖੂਨ ਵੀ ਨਿਕਲਿਆ ਸੀ ਰਾਤੀ, ਤੇ ਉਸ ਤੋਂ ਬਾਅਦ ਵੀ ਨਿਕਲਿਆ ਸੀ, ਪਹਿਲਾਂ ਵੀ ਨਿਕਲਿਆ ਸੀ, ਉਸ ਤੋਂ ਬਾਅਦ ਵੀ ਨਿਕਲਿਆ ਸੀ। ਤੇ ਹੁਣ ਦੇਖੋ ਕੀ ਬਣਦਾ ਮੇਰੀ ਜੀਭ ਦਾ, ਪਤਾ ਨਹੀਂ।
ਇਹਨੇ ਪ੍ਰੋਬਲਮ ਹੈ, ਪਤਾ ਨਹੀਂ ਕਦੋਂ ਹੋਣੀ।
ਤੇ ਗਾਇਸ, ਮੈਂ ਚੱਲੀ ਸਕੂਲ ਦੇ, ਆਪਾਂ ਮੈਂ ਦੇ ਸਕੂਲ ਦੇ, ਕਿਉਂਕਿ ਮੇਰੀ ਜੀਭ ਗਾਇਸ ਉਹ ਹੋਈ ਹੈ, ਦਰਦ ਕਰਦੀ ਤੇ ਇਸ ਲਈ ਬੋਲਣ ਚ ਅਜੀਬ ਜਿਹੀ ਅਜੀਬ ਲੱਗਦਾ ਪਿਆ। ਮੈਂ ਚੱਲੀ ਸਕੂਲ ਦੇ, ਆਪਾਂ ਮਿਲਦੇ ਸਕੂਲ ਸਕੂਲ ਦੇ ਹੈ। ਉਹ ਮੈਂ ਤਾਂ ਬੋਲ ਨਹੀਂ ਹੁੰਦਾ ਪਿਆ ਪਾਪਾ ਹੈ।
ਤੇ ਏਦਾਂ ਹੀ ਹੋਣੀ ਹੈ, ਕੋਈ ਨਹੀਂ, ਸ਼ਾਮ ਤੱਕ ਹੋ ਜਾਣੀ ਠੀਕ।
ਹਾਂ ਗਾਇਸ, ਮੈਂ ਚੱਲੀ ਹਾਂ ਸਕੂਲੇ, ਆਪਾਂ ਮਿਲਦੇ ਸਕੂਲੋਂ ਬਾਅਦ। ਗਾਇਸ, ਮੈਂ ਸਕੂਲੇ ਆ ਗਈ ਹੈ ਤੇ ਇਹ ਫੋਨ ਹੈਗਾ ਇੰਜਲਾ ਦਾ, ਇੰਜਲਾ ਫੋਨ ਲੈ ਕੇ ਆਈ ਹੈ, ਇਹਨੂੰ ਕੋਈ ਕੰਮ ਆ। ਤੇ ਓਏ ਹੋਏ ਹੋਏ, ਲਟਾਂਦਰ ਕਰੋ ਮੈਡਮ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ। ਕੋਲ ਆ ਕੇ ਕਹੋ, ਸ਼ਕਲ ਨਹੀਂ ਦੀਦੀ ਪਈ। ਮੁਸਕਾਨ।
ਗਾਇਸ, ਅਸੀਂ ਕਿਹਾ ਫੋਨ ਲਿਆਏ ਮਨੀਸ਼ਾ ਦੀ ਵਲੌਗਿੰਗ ਨਾਟਕ ਦੇਖ
ਹਾਂ, ਯੈਸ, thank you Angela, ਬਹੁਤ ਬਹੁਤ ਆਪਕਾ ਬਹੁਤ, ਮੈਂ ਆਪਕੀ ਬਹੁਤ ਬਹੁਤ ਜ਼ਿਆਦਾ ਆਭਾਰੀ ਰਹੂੰਗੀ। ਆ ਕੀ ਦੀਦਾ ਇਹਨਾਂ ਨੂੰ ਹਿੱਲ ਗਿਆ।
ਇੱਧਰ ਪਿਆਰ ਮੁਹੱਬਤ ਦੀਆਂ ਗੱਲਾਂ ਹੋ ਰਹੀਆਂ, ਟਰੂ ਲਵ।
ਟੂਰੂ ਟਾਰੂ ਲਵ ਕੋਈ ਨਹੀਂ ਇਹਨਾਂ ਦਾ। ਉਹ ਜ਼ਬਰਦਸਤੀ ਉਹਦਾ ਮੂੰਹ ਦਿਖਾਉਂਦੀ ਪਈ vlog ਵਿੱਚ ਤੇ ਸੇਵਕ ਮੂੰਹ ਤਾਂ ਏਦਾਂ ਲਗਾਉਣੀ ਜਿੱਦਾਂ ਇਹਨਾਂ ਨੂੰ ਕਿਸੇ ਨੇ ਕੈਮਰੇ 'ਚੋਂ ਕੱਢ ਲੈਣਾ ਹੁੰਦਾ ਹੈ ਨਾ ਇਹਨਾਂ ਦਾ। ਹਜੇ ਹੋਰ ਬੰਦੇ ਆਏ ਨਹੀਂ ਸਾਡੇ ਲਈ ਤਾਂ ਆਪਾਂ ਉਹਨਾਂ ਨਾਲ ਵੀ ਬਣਾਉਂਦੇ।
ਅੱਜ ਗਾਇਸ ਇੱਕ ਹੋਰ ਕੁੜੀ ਨੇ ਫੋਨ ਲੈ ਕੇ ਆਣਾ।
ਉਹਦੇ ਫੋਨ 'ਚ ਵੀ ਬਣਾਵਾਂਗੇ, ਉਹਦੇ ਫੋਨ 'ਚ ਬਣਾਵਾਂਗੇ।
ਹਾਂਜੀ।
ਗਾਇਸ, ਮੈਂ ਨਾ vlog ਬਣਾਉਣ ਦੇ ਵਿੱਚ ਇੰਨਾ ਬਿਜ਼ੀ ਸੀ, ਮੇਰਾ ਬੈਗ ਡਿੱਗ ਗਿਆ ਤੇ ਮੇਰਾ ਪਾਣੀ ਡੁੱਲ ਗਿਆ। ਹਾਂ, ਇਹਨਾਂ ਨੇ ਮੈਨੂੰ ਦੱਸਿਆ ਕਿ ਤੇਰਾ ਪਾਣੀ ਡੁੱਲ ਗਿਆ।
ਹੈਲੋ ਗਾਇਸ, ਥੋੜੇ ਤੇ ਛਿੱਤਰ ਪੈਣੇ ਮੈਡਮ।
ਨਹੀਂ, ਛਿੱਤਰ ਤਾਂ ਨਹੀਂ ਪੈਂਦੇ, ਹੁਣ ਪੋਚਾ ਲਾਉਣਾ ਪੈਣਾ ਇੱਥੇ। ਮੈਡਮ ਮੈਡਮ ਨੇ ਕਹਿਣਾ ਪਾਣੀ ਕਿੱਦਾਂ ਡੁੱਲਦਾ।
ਆਪਣੀ ਕੋਟੀ ਲਾਈ ਆ ਪਿਆਰ ਸ਼ੁਰੂ ਆ।
ਬਣਾ ਲਓ vlog. ਪਾਣੀ ਡੁੱਲ ਗਿਆ ਮੇਰਾ ਸਾਰੇ। ਚਲੋ ਕੋਈ ਨਹੀਂ, ਹੁਣ ਮੈਨੂੰ ਇਹ ਸਾਫ਼ ਕਰਨਾ ਪੈਣਾ ਤੇ ਇੰਜਲਾ ਵੀ ਕਰੂਗੀ।
ਮਨੀਸ਼ਾ ਬਹਿ ਬਹਿ ਕੇ ਪੋਚਾ ਲਾਉਂਗੀ।
ਬਹਿ ਬਹਿ ਕੇ ਕੋਈ ਨਹੀਂ ਲਾਊਗੀ, ਪੈਰ ਨਾਲ ਲਾਉਂਗੀ ਆ ਤਾਂ ਮੈਂ ਸਾਫ਼ ਕਰਦੀ ਇਹਨੂੰ ਪਹਿਲਾਂ।
ਮਨੀਸ਼ਾ ਨੇ ਐਵੇਂ ਪੋਚਾ ਲਾਣਾ, ਐ ਪੋਚਾ।
ਹੈ ਐਵੇਂ ਐਵੇਂ ਪੋਚਾ ਲਾਉਣਾ ਕੁਛ ਵੀ ਆ। ਯੈਸ, ਮੇਰੀ ਮਰਜ਼ੀ, ਮੈਂ ਜਿ- ਜਿ- ਕਿੱਦਾਂ ਲਾਉਂਗੀ।
ਪਾਣੀ ਤੂੰ ਡੋਲਿਆ, ਮਰਜ਼ੀ ਸਾਡੀ, ਅਸੀਂ ਕਿੱਦਾਂ ਸਾਫ਼ ਕਰਾਣਾ।
ਮੈਂ ਨੀ ਮੈਂ ਨਹੀਂ ਡੋਲਿਆ, ਆਪੇ ਡਿੱਗਾ, ਮੇਰਾ ਬੈਗ ਸਾਰਾ ਡੁੱਲ ਗਿਆ।
ਬੈਗ ਤੇਰੇ ਚੋਂ ਡਿੱਗਾ, ਬੋਤਲ ਤੇਰੀ ਚੋਂ।
ਬੈਗ ਵੀ ਗਿੱਲਾ ਹੋ ਗਿਆ। ਹਾਏ ਗਾਇਸ, ਇੰਨਾ ਬੁਰਾ ਕਿਸੇ ਨਾਲ ਨਾ ਹੋਵੇ, ਮੇਰਾ ਬੈਗ ਵੀ ਗਿੱਲਾ ਹੋ ਗਿਆ ਹੈ। ਹਾਏ।
ਗਾਇਸ, ਮਨੀਸ਼ਾ ਨੇ ਪਾਣੀ ਡੋਲਿਆ ਸੀ, ਅਸੀਂ ਦੇਖ ਲਓ ਸਫਾਈ ਕਰਾਣੇ। ਇੰਨੇ ਕ ਪਾਣੀ ਲਈ ਮਨੀਸ਼ਾ ਨੇ ਸਾਰੀਆਂ ਕਲਾਸ ਖਿਲਾਰ ਦਿੱਤੀ ਆ।
ਤੇ ਮੈਡਮ ਨੇ ਕਹਿਣਾ
ਕੁੜੀਆਂ ਨੇ ਝਾੜੂ ਲਾਇਆ ਸੀ, ਉਹ ਵੀ ਖਰਾਬ ਕੀਤਾ ਮਨੀਸ਼ਾ ਨੇ। ਦੇਖ ਲਓ ਗਾਇਸ, ਕੁਝ ਕਹਿਣਾ ਚਾਹੋਗੇ ਤੁਸੀਂ ਆਪਣੀ ਸਫਾਈ ਲਈ?
ਤੇ ਕਿਉਂ ਮੈਂ ਯੈਸ, ਇਹ ਕਹਿਣਾ ਚਾਹੂੰਗੀ ਕਿ ਚੰਗੀ ਤਰ੍ਹਾਂ ਸਾਫ਼ ਨਾ ਹੋਇਆ, ਮੈਡਮ ਨੇ ਬੋਲਿਆ ਇਸ ਲਈ ਮੈਂ ਚੰਗੀ ਤਰ੍ਹਾਂ ਸਾਫ਼ ਕਰਨਾ ਚਾਹੁੰਦੀ ਤਾਂ ਚੰਗੀ ਤਰ੍ਹਾਂ ਹੀ ਕਰੂੰਗੀ ਫਿਰ। ਹਾਂ,
ਗਾਇਸ, ਇੱਕ ਹੋਰ ਮਛਵਾਰਾ ਬੰਦਾ ਆਇਆ, ਇਹਨੇ ਵੀ ਫੋਨ ਲੈ ਕੇ ਆਣਾ ਸੀ, ਹੁਣ ਇਹ ਨਹੀਂ ਪਤਾ ਇਹ ਲੈ ਕੇ ਆਈ ਆ ਕਿ ਨਹੀਂ ਲੈ ਕੇ ਆਈ।
ਇੱਕ ਹੋਰ ਬੰਦਾ ਆ ਗਿਆ vlog ਵਿੱਚ।
ਗਾਇਸ,
ਲਿਆਂਦਾ ਹਾਂ ਆ ਫੋਨ ਹੀ ਫੋਨ ਹੋਏ ਪਏ ਗਾਇਸ।
ਗੁੱਡ ਨਿਊਜ਼ ਗਾਇਸ, ਫੋਨ ਹੀ ਫੋਨ ਹੋਏ ਪਏ ਅੱਜ।
ਗਾਈਜ਼, ਮੈਂ ਕੋਠੇ ਤੇ ਆ ਗਈ ਹਾਂ ਕਿਉਂਕਿ ਹੈ ਨਾ ਪੌਦਿਆਂ ਨੂੰ ਪਾਣੀ ਪਾਉਣਾ ਸੀਗਾ। ਮੰਮਾ ਕਹਿੰਦੇ ਕਿ ਇੱਕ ਵਾਰ ਪੌਦਿਆਂ ਨੂੰ ਪਾਣੀ ਪਾਇਆ, ਫਿਰ ਜਦੋਂ ਆਪਾਂ ਜਾਣਾ ਹੋਊਗਾ ਨਾ ਉਦੋਂ ਪਾ ਦਾਂਗੇ, ਕਿਉਂਕਿ ਅ, ਉਹਨਾਂ ਨੂੰ ਕਾਫੀ ਦਿਨਾਂ ਤੋਂ ਪਾਣੀ ਨਹੀਂ ਪਾਇਆ। ਪਾਪਾ ਕਹਿੰਦੇ ਸੀਗੇ ਕਿ ਨਾ ਪਾਈਓ, ਜਾਣ ਲੱਗੇ ਪਾ ਦਾਂਗੇ, ਪਰ ਹੈ ਨਾ ਮੰਮਾ ਕਹਿੰਦੇ ਕਿ ਹੁਣ ਪਾ ਦਿੰਦੇ, ਵੈਸੇ ਵੀ ਇਹ ਸੁੱਕੇ ਪਏ ਦੇਖੋ, ਆਹ ਤਿੰਨ ਤਾਂ ਹਮੇਸ਼ਾ ਗਿੱਲੇ ਰਹਿੰਦੇ ਆ, ਦੇਖੋ। ਤੇ ਮੈਂ ਇਹਨਾਂ ਨੂੰ ਪਾਣੀ ਪਾ ਦੇਵਾਂ ਪਹਿਲਾਂ। ਗਾਈਜ਼, ਮੈਂ ਨੀਚੇ ਆ ਗਈ ਹਾਂ ਤੇ ਨੀਚੇ ਮੰਮਾ ਸਬਜ਼ੀ ਬਣਾਉਣ ਲੱਗੇ ਆ, ਆਲੂ ਤੇ ਮਟਰ, ਹੈ ਨਾ ਮੰਮਾ?
ਗਾਇਸ, ਅੱਜ ਮੈਂ ਬਣਾਉਣ ਲੱਗੀ ਆਲੂ ਮਟਰ।
ਮੰਮਾ, ਕੰਧਾਂ ਤੇ ਮਿੱਟੀ ਬਹੁਤ ਸੀ।
ਹੈ ਝਾੜ ਦੇਣੀ ਸੀ ਪੁੱਤ, ਕਿਉਂਕਿ ਆਪਾਂ ਕਾਫੀ ਟਾਈਮ ਹੋ ਗਿਆ ਕੱਪੜੇ ਨਹੀਂ ਨਾ ਪਾਏ ਕੋਠੇ ਤੇ।
ਹੂੰ, ਝਾੜਦੀ ਸੀ। ਗਾਈਜ਼, ਨਾ ਦੋ ਸੂਟ ਸੀਗੇ ਮੇਰੇ ਤੇ ਮੰਮੀ, ਆਈ ਮੀਨ ਮੇਰਾ ਤੇ ਮੰਮਾ ਦਾ, ਦੋ ਸੂਟ ਸੀਗੇ ਤੇ ਉਹ ਵੀ ਮੰਮਾ ਕਹਿੰਦੇ ਸੀਗੇ ਕਿ ਸੁੱਕਣੇ ਪਾ ਦੀ, ਤੇ ਕਿਉਂਕਿ ਆਪਾਂ ਨਾਲ ਲੈ ਜਾਵਾਂਗੇ ਉੱਧਰ ਵਿਆਹ ਤੇ, ਫਿਰ ਮਤਲਬ ਰਾਤ ਨੂੰ ਸੌਣ ਲੱਗੇ ਵਗੈਰਾ ਉਹੀ ਪਾ ਕੇ ਪੈ ਜਾਵਾਂਗੇ, ਕਿਉਂਕਿ ਫਿਰ ਆਪਾਂ ਵਿਆਹ ਵਾਲੇ ਜਾਂ ਵਿਆਹ ਤੋਂ ਜਿਹੜੇ ਪਹਿਲਾਂ ਪਾਉਣੇ ਉਹ ਕੱਪੜੇ ਥੋੜ੍ਹੇ ਪਾ ਕੇ ਪੈ ਸਕਦੇ ਹਾਂ। ਫਿਰ ਮੰਮਾ ਨੇ ਕਿਹਾ ਸੀਗਾ ਕਿ ਉਹ ਪਾ ਦੇ, ਸੁੱਕ ਜੂਗੇ, ਫਿਰ ਪ੍ਰੈਸ ਕਰਕੇ ਆਪਾਂ ਰੱਖ ਲਾਂਗੇ ਉਹਨਾਂ ਨੂੰ। ਤੇ ਮੈਂ ਉਹ ਵੀ ਪਾਉਣ ਗਈ ਸੀਗੀ ਤੇ ਪੌਦਿਆਂ ਨੂੰ ਪਾਣੀ ਵੀ ਪਾਉਣ ਗਈ। ਗਾਈਜ਼, ਕਾਫੀ ਟਾਈਮ ਤੋਂ ਲਾਈਟ ਗਈ ਹੋਈ ਆ। ਹਰ ਇੱਕ ਵਾਰ ਤਾਂ ਇਹਦਾ ਪੰਗਾ ਰਹਿੰਦਾ ਨਾ ਮੈਂ ਸ਼ਨੀਵਾਰ ਦਾ।
ਹਾਂਜੀ ਗਾਇਸ, ਸੱਚੜੇ ਦੇ ਸੱਚੜੇ ਜਾਂਦੀ ਆ ਲਾਈਟ ਜ਼ਰੂਰ ਤੇ ਸਾਡਾ ਸਾਰਾ ਕੰਮ ਅਪਸੈਟ ਹੋ ਜਾਂਦਾ ਫਿਰ।
ਪਤਾ ਨਹੀਂ ਕਿਉਂ ਜਾਂਦੀ ਆ ਸ਼ਨੀਵਾਰ ਦੀ ਸ਼ਨੀਵਾਰ। ਸ਼ਾਇਦ ਉਹ ਬਿਜਲੀ ਬਣਾਉਂਦੇ ਹੋਗੇ, ਪਤਾ ਨਹੀਂ ਕੀ ਕਰਦੇ ਹੋਗੇ, ਮਤਲਬ ਸ਼ਾਇਦ ਕੁਛ ਹੋ ਸਕਦਾ। ਲਾਈਟ ਗਈ ਹੋਈ ਹੈ ਤੇ ਪਾਪਾ ਗਏ ਹੋਏ ਆ ਮਾਰਕੀਟ, ਸਮਾਨ ਲਿਆਉਣਾ ਸੀਗਾ। ਇੰਨੀ ਛੇਤੀ ਆਉਣ ਦੀ ਹਿੰਮਤ ਕਿੱਦਾਂ ਹੋਈ ਤੇਰੀ?
ਮਾਈ ਚੁਆਇਸ।
ਗਾਇਸ, ਮਨੀਸ਼ਾ, ਸਾਡਾ ਕੋਈ ਕੰਮ ਵੀ ਨਹੀਂ ਨਿਬੜਿਆ, ਮਨੀਸ਼ਾ ਜੀ ਆ ਗਏ ਆ।
ਆ ਕੀ ਤੂੰ ਤੂੰ ਜ਼ਬਰਦਸਤੀ ਅਮਰ ਕਰਨ ਹੰਡੇ।
ਬਈ ਦੱਸ।
ਇੰਨੀ ਜਲਦੀ ਕਿੱਦਾਂ ਆ ਗਿਆ? ਹਾਂ।
ਛੁੱਟੀ ਛੁੱਟੀ ਹੋ ਗਈ।
ਛੁੱਟੀ ਮਤਲਬ ਛੁੱਟੀ ਹੋ ਗਈ?
ਯੈਸ, ਸਾਰਿਆਂ ਨੂੰ ਹੋਈ ਜਾਂਦੀ, ਮਤਲਬ
ਸਕੂਲ ਵਾਲਿਆਂ ਦਾ ਦਿਲ ਕਿੱਦਾਂ ਪਿਘਲ ਗਿਆ?
ਪਿਘਲ ਜਾਂਦਾ ਹੁੰਦਾ ਕਦੇ ਕਦੇ।
ਸਾਡੀ ਵਾਰ ਤਾਂ ਕਦੇ ਨਹੀਂ ਸੀ ਪਿਘਲਿਆ। ਤੁਸੀਂ ਜ਼ਿਆਦਾ ਲਾਡ ਲਏ ਉਹਨਾਂ ਦੇ।
ਯੈਸ, ਇੱਦਾਂ ਸਾਨੂੰ ਇੱਦਾਂ ਗੋਦ ਚ ਇੱਦਾਂ ਰੱਖਦੇ ਆ, ਲੈ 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 ਇੱਦਾਂ। ਯੈਸ, ਮੈਂ ਜੀਭ ਹਜੇ ਵੀ ਦੁਖਦੀ ਪਈ ਗਾਇਸ। ਗਾਇਸ, ਮੇਰੀ ਜੀਭ ਦੁਖਦੀ ਪਈ ਨਾ।
ਤੇਰਾ ਧਿਆਨ ਹੀ ਉਧਰ ਹੈ ਤਾਂ ਦੁਖਣੀ ਆ।
ਇਹ ਭਲਾ ਜੇ ਇਸ ਮੂੰਹ ਚੋਂ ਆਪਾਂ ਬੋਲਾਂਗੇ, ਜਿਹੜੀ ਜੀਭ ਨਾਲ ਆਪਾਂ ਬੋਲਣਾ, ਜੋ ਚ ਕੋਈ
then ਆਪਣਾ ਮੂੰਹ ਤੂੰ ਉਹ ਰੱਖ ਜੋ ਮੈਂ ਕਹਿਣਾ ਚਾਹੁੰਦੀ ਆ।
ਪ੍ਰੋਬਲਮ ਹੋਊਗੀ ਤੇ ਫਿਰ ਆਪਾਂ ਨੂੰ ਹੀ ਦਿਸੂਗੀ। ਹਾਂ
ਮਨੀਸ਼ਾ ਕਹਿੰਦੀ ਮੇਰੀ ਜੀਭ ਟੁੱਕ ਹੋਈ ਆ ਤੇ ਮੈਂ ਨਰਮ ਚੀਜ਼ ਖਾਣੀ ਆ। ਆਹ ਲੈਂਦੇ ਜੀ ਇਹ ਨਰਮ ਚੀਜ਼।
ਬਸ ਇਹੀ ਚੀਜ਼ਾਂ ਤੈਨੂੰ ਕਹਿੰਦੇ, ਬਾਹਰ ਦੀਆਂ ਚੀਜ਼ਾਂ ਨਾ ਖਾਇਆ ਕਰ।
ਤੀਜੀ ਇਹ ਤਾਂ ਸਵਾਦ ਸੀ ਉਦੋਂ ਬੜੇ ਸਵਾਦ ਲਾਉਂਦੇ ਸੀ ਤੁਸੀਂ ਦੋਵੇਂ, ਦੱਸੋ ਮੈਨੂੰ। ਨਹੀਂ, ਇਹ ਮਤਲਬ ਇੰਨਾ ਨਹੀਂ ਹੈਗਾ, ਇਹ ਮਤਲਬ ਮਸਾਲੇ ਟਾਈਪ ਦੇ ਤਲੇ ਤੋਂ ਲਏ ਹੁੰਦੇ ਨਹੀਂਗੇ। ਚਲਾ ਬੋਲ ਹੁੰਦਾ।
ਤੋਤਲਾ ਬੋਲਣ ਦਾ।
ਹੂੰ
ਓਕੇ ਗਾਈਜ਼, ਮੈਂ ਕਿਹਾ ਮੇਰਾ vlog ਬਣਾ। ਤੇ ਗਾਈਜ਼ ਹੈ ਨਾ, ਅੱਜ ਨਾ ਇਹ ਰੋਟੀ ਲੈ ਕੇ ਗਈ ਸੀਗੀ, ਪਰ ਮਤਲਬ ਮਤਲਬ ਰੋਜ਼ ਲੈ ਕੇ ਜਾਂਦੀ ਹੁੰਦੀ ਆ, ਤੇ ਪਰ ਨਾ ਅੱਜ ਇਹਨੇ ਖਾਧੀ ਨਹੀਂ ਕਿਉਂਕਿ ਛੁੱਟੀ ਹੋ ਗਈ ਸਾਰੇ ਬੱਚਿਆਂ ਨੂੰ।
ਮਤਲਬ ਰੋਜ਼
ਤੇ ਮੈਂ ਦੇਖਦੀ ਹਾਂ ਮੇਰੇ ਪਿੱਛੋਂ ਮੰਮਾ ਇਹਨੂੰ ਕੀ ਕੀ ਦਿੰਦੇ ਆ।
ਦੇਖ ਲਾ,
ਗਾਈਜ਼, ਮੈਨੂੰ ਚੈੱਕ ਕਰਨਾ ਪੈਣਾ, ਮੈਂ ਖੋਲਦੀ ਵੀ ਇਹਨੂੰ।
ਕੀ ਦੇਣਾ ਉਹਨੂੰ ਵਿਚਾਰੀ ਨੂੰ? ਅਚਾਰ ਨਾਲ ਦੋ ਪਰੌਂਠੇ ਦਿੱਤੇ।
ਹਾਏ ਹਾਏ, ਮੰਮਾ ਦੇ ਗਵਾਈ ਕੀ ਦੇਣਾ ਬਜਾਈ ਨੂੰ ਅਚਾਰ ਦਾ ਪਰੌਂਠੇ ਦਿੱਤੇ ਸੀ।
ਤੂੰ ਵੀ ਲੈ।
ਓ ਨਿੰਬੂ ਦਾ ਖੱਟਾ ਮਿੱਠਾ ਅਚਾਰ ਐਂਡ ਪਰੌਂਠੀਆਂ। ਓਕੇ, ਮੈਂ ਤੈਨੂੰ ਬਰੀ ਕਰਦੀ ਹਾਂ, ਬਾਇੱਜ਼ਤ ਬਰੀ ਕਰਦੀ ਹਾਂ ਤੈਨੂੰ। ਮੰਮਾ ਨੇ ਇੱਦਾਂ ਤਾਂ ਕੁਛ ਨਹੀਂ ਦਿੱਤਾ।
ਸਬਜ਼ੀ ਜਿਹੜੀ ਹੁੰਦੀ ਉਹੀ ਜਿਹੜੀ ਹੁੰਦੀ, ਜਿਹੜੀ ਘਰੇ ਹੁੰਦੀ ਉਹੀ ਉੱਥੇ ਹੁੰਦੀ ਹੈ।
ਹਾਂਜੀ।
ਹਾਂ, ਮੈਨੂੰ ਕੀ ਮੰਮਾ ਨੇ ਮੁਰੱਬਾ ਦੇਣਾ ਰੋਟੀ ਦਾ ਖਾਣ ਨੂੰ।
ਓਕੇ, ਹਾਂਜੀ, ਸਬਜ਼ੀ ਦੇਖਣਾ ਹੈ ਅੰਮਾ।
ਹਾਂ,
ਓਕੇ ਗਾਈਜ਼, ਮਿਰੇਕਲ ਹੋ ਗਿਆ ਅੱਜ। ਮਨੀਸ਼ਾ ਜ਼ਿੰਦਗੀ 'ਚ ਪਹਿਲੀ ਵਾਰ ਆਪਣੇ ਦਿਲ ਨਾਲ ਮੂੰਗਫਲੀ ਖਾਣ ਲੱਗੀ ਆ।
ਦਿਲ ਨਾਲ ਆ।
ਮਤਲਬ ਪਹਿਲੀ ਵਾਰ ਤਾਂ ਨਹੀਂ, ਪਰ ਬਹੁਤ ਘੱਟ ਖਾਂਦੀ ਆ ਨਾ ਮੂੰਗਫਲੀ ਤੂੰ।
ਹਾਂ, ਜਦੋਂ ਤੁਸੀਂ ਫੋਰਸ ਕਰੋ ਤਾਂ ਮੈਂ ਖਾਣੀ ਹੁੰਦੀ, ਪਰ ਅੱਜ ਮਤਲਬ ਰੇੜੀਆਂ ਨਾਲ ਤੇ ਮੂੰਗਫਲੀ ਸਵਾਦ ਲੱਗੀ।
ਹੂੰ
ਮੈਂ ਕਿਹਾ ਚਲੋ ਥੋੜੀ ਜਿਹੀ ਖਾਈ ਲੈਂਦੇ ਆ, ਥੋੜਾ ਜਿਹਾ ਮੂੰਹ ਦੀ ਐਕਸਰਸਾਈਜ਼ ਕਰਾ ਲੈਂਦੇ, ਐਕਸਰਸਾਈਜ਼।
ਤੇ ਹੁਣ ਮੈਂ ਮੂੰਗਫਲੀ ਖਾਣ ਲੱਗੀ ਆ।
ਅੱਛਾ।
ਮੂੰਗਫਲੀ ਖਾ ਲਓ ਗਾਇਸ। ਗਾਇਸ, ਅਸੀਂ ਉਹ ਖਾ ਲਈ ਮੂੰਗਫਲੀ। ਮੇਰੇ ਮੂੰਹ 'ਚ ਇੱਕ ਰੇੜੀ ਦਾ ਪੀਸ ਆ ਤੇ ਹਨਾ ਅਹ ਮੂੰਗਫਲੀ ਖਾ ਲਈ, ਟੇਸਟੀ ਸੀ। ਤੇ ਪਾਪਾ ਨਾ ਗਾਇਸ ਉਹ ਕਰਦੇ ਪਏ ਸੀਗੇ, ਕਿਸੇ ਜੰਪ ਨੂੰ ਦੇੜਦੇ ਸੀ ਪਾਪਾ, ਮੋਤੀ ਦੇੜਦੇ ਸੀ ਉਹਦੇ ਜੰਪ ਤੇ, ਤੇ ਉਹਦੇ ਵਿੱਚ ਨਾ ਸਿਤਾਰੇ ਜਿਹੇ ਨਹੀਂ ਹੁੰਦੇ ਜਿਹੜੇ ਸਪਾਰਕਲ ਜਿਹਾ ਹੁੰਦਾ, ਤੇ ਉਹ ਆਪਾਂ ਦਿਖਾਓ।
ਮੋਤੀ ਮੋਤੀ।
ਪਾਪਾ ਸਾਰੇ ਦੇਖੋ ਗਾਇਸ ਕੱਪੜਿਆਂ ਤੇ ਲੱਗ ਗਏ ਆ, ਤੇ ਹਨਾ ਦੇਖੋ ਨੀਚੇ ਵੀ ਸਾਰੇ ਕੱਪੜੇ ਲੱਗ ਗਏ ਤੇ ਪਾਪਾ ਦੇ ਮੂੰਹ ਤੇ ਵੀ ਲੱਗ ਗਏ ਆ। ਤੇ ਅੱਜ ਤਾਂ ਤਾਰੇ ਜ਼ਮੀਂ ਪਰ ਆ ਹੀ ਗਏ ਹਨਾ, ਮੂੰਹ ਤੇ ਵੀ ਚਮਕਦੇ ਪਾਪਾ ਦੇ।
ਹਾਂ,
ਗਾਈਜ਼, ਅਸੀਂ ਉੱਤੇ ਆ ਗਏ ਹਾਂ ਕਿਉਂਕਿ ਹੈ ਨਾ ਅਸੀਂ ਨਾ ਬੈਗ ਲੱਭਣ ਆਏ ਹਾਂ ਜਿਨ੍ਹਾਂ ਵਿੱਚ ਅਸੀਂ ਕੱਪੜੇ ਪਾ ਕੇ ਲੈ ਕੇ ਜਾਣਾ ਆ।
ਗਾਇਸ, ਇੱਕ ਵਾਰ ਫੇਰ ਤੋਂ ਪੱਟ ਲੱਦ ਕਰਨੀ ਪੈਣੀ ਆ ਹੁਣ।
ਹੂੰ ਤੇ ਅਸੀਂ ਨਾ ਉੱਤੇ ਬੈਗ ਲੱਭਣ ਆਏ ਆ ਤੇ ਹੋਰ ਕੀ ਲੱਭਣ ਆਏ ਆ ਮਾਂ ਆਪਾਂ?
ਹੋਰ ਆਪਾਂ ਪਾਪਾ ਦੀਆਂ ਜੈਕਟਾਂ ਦੇਖਣੀਆਂ।
ਹੋਰ ਪਾਪਾ ਦੀ ਜੈਕਟਸ ਦੇਖਣੀਆਂ ਆ ਤੇ ਬਸ ਇਹੀ ਦੋ ਚੀਜ਼ਾਂ ਦੇਖਣੀਆਂ ਆ ਤੇ ਫਿਰ ਅਸੀਂ ਉੱਪਰ ਚੱਲ ਜਾਣਾ ਸਿਖਰ ਧੁੱਪ ਸੇਕਣ, ਕਿਉਂਕਿ ਨੀਚੇ ਠੰਡ ਬਹੁਤ ਆ।
ਹਾਂ,
ਗਾਇਸ, ਹੁਣ ਹੋ ਚੁੱਕੀ ਹੈ ਸ਼ਾਮ ਦੇ ਸਾਢੇ ਛੇ ਵਜੇ, ਤੇ ਜਿੱਦਾਂ ਕਿ ਤੁਹਾਨੂੰ ਪਤਾ ਸਾਨੂੰ ਵਿਆਹ ਆਇਆ, ਤੇ ਉਹਦੇ ਲਈ ਅਸੀਂ ਸਪੈਸ਼ਲ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਤੇ ਮੋਨਾ ਪੰਜਾਬੀ ਜੁੱਤੀ ਲੈਣ ਲੱਗੇ ਹੈ ਨਾ ਮੋਨਾ?
ਯੈਸ।
ਤੇ ਹੁਣ ਅਸੀਂ ਚੱਲੇ ਦੁਕਾਨ ਤੇ ਪੰਜਾਬੀ ਜੁੱਤੀ ਲੈਣ, ਪਹਿਲੀ ਵਾਰ ਲੈਣੀ ਆ, ਫਸਟ ਟਾਈਮ। ਦੇਖਦੇ ਕਿੱਦਾਂ ਦੀ ਮਿਲਦੀ। ਮੈਂ ਤਾਂ ਇਹ ਰੰਗ ਬਰੰਗੀ ਲੈ ਜੇ ਸਾਰੇ ਰੰਗ ਹੋ ਗਏ। ਗਾਇਸ, ਮੈਂ ਬੋਲਦੀ ਕਿੱਧਰ, ਮੇਰੀ ਕਿੱਧਰ ਜਾਂਦੀ ਹੈ।
ਚੱਲ ਛੇਤੀ ਕਰ।
ਤੇ ਚਲੋ ਆਪਾਂ ਚੱਲਦੇ ਆਂ ਚੱਪਲ ਲੈਣ। ਗਾਇਸ, ਮੈਨੂੰ ਅੰਕਲ ਜੀ ਨੇ ਆਹ ਵਾਲੀ ਦਿਖਾਈਆਂ, ਜਿਨ੍ਹਾਂ ਵਿੱਚੋਂ ਮੈਨੂੰ ਕੋਈ ਵੀ ਨਹੀਂ ਪਸੰਦ ਆਈ, ਤੇ ਮੋਨਾ ਦੀ ਉਧਰ ਸੋਹਣੀਆਂ ਸੋਹਣੀਆਂ।
ਉਹਨਾਂ ਸੋਹਣੀ ਆ।
ਮੋਨਾ ਨੂੰ ਤਾਂ ਵੀ ਨਹੀਂ ਪਸੰਦ ਆਉਂਦੀ ਵੀ, ਮੋਨਾ ਨੇ ਮਹਿਰੂਨ ਕਲਰ ਮੰਗਦੀ ਆ, ਪਰ ਉਹਨੂੰ ਹੋਰ ਰੰਗ ਹੁੰਦੇ ਪਏ, ਤੇ ਮੈਨੂੰ ਹਜੇ ਆ ਦਿਖਾਈਆਂ, ਮੈਨੂੰ ਇਹਨਾਂ ਚ ਸੋਹਣੀ ਨਹੀਂ ਲੱਗੀ ਕੋਈ।
ਵੱਡਾ ਨੰਬਰ ਦੇ ਦੂਗਾ। ਇਹਨੇ ਝੱਲਰਾਂ ਝੁੱਲਰਾਂ ਬੜੀਆਂ ਲਈਆਂ ਐ ਵੀ।
ਹਾਏ।
ਇਹ ਝੱਲਰਾਂ ਦੇ ਪੈਸੇ ਲਾਉਣੇ ਅਗਲੇ ਨੇ।
ਇਹਦੇ ਵਿੱਚ ਮਹਿੰਦੀ ਕਲਰ ਹੈ ਨੀ?
ਭਾਜੀ, ਹੋਰ ਦਿਖਾ ਦੋ ਸੋਹਣੀਆਂ ਸੋਹਣੀਆਂ। ਗਾਇਸ, ਮੈਨੂੰ ਆ ਦਿਖਾਈ ਹੈ ਫਾਈਨਲੀ ਇੱਕ, ਇਧਰ ਦੀ ਮੋਨਾ ਨੂੰ ਵੀ ਦਿਖਾਈ ਸੀ।
ਭਾਜੀ, ਕੋਈ ਮਹਿੰਦੀ ਕਲਰ ਚ ਦਿਖਾ ਦਿਓ।
ਆਹ ਤਾਂ ਇਹਦੇ ਵਿੱਚ ਮਹਿੰਦੀ ਕਲਰ ਹੈਗਾ ਆ ਦੇ ਹੁਣ।
ਇਹ ਨਹੀਂ ਲੈਣੀ ਮੈਂ ਮੈਂ ਇਦਾਂ ਦੀ ਕੋਈ ਕਢਾਈ ਵਾਲੀ ਜੱਚਦੀ ਵੀ ਆ, ਦੇਖੋ ਸੋਹਣੀ ਵੀ ਲੱਗਦੀ
ਹਾਂਜੀ, ਉਹ ਪੁਰਾਣਾ ਜਿਹੜਾ ਨਹੀਂ ਵਧੀਆ ਨਹੀਂ ਲੱਗਦਾ, ਉਹ ਰਿਵਾਜ ਹੀ ਪੁਰਾਣਾ ਜਿਹਾ।
ਆ। ਆ ਪੈਰ ਪੱਤਮ
ਹਾਂ, ਖੁੱਲੀ ਆ।
ਮੋਰਾ ਕੁਛ ਦੇ ਲੂੰਗੀ ਫਿਰ। ਆਈਏ ਮੈਮ, ਆਈਏ। ਅਹ ਦਿਖਾਈ ਦਿਖਾਈ ਦਿਖਾਈ।
ਚਾਲੀ ਉਹਦੇ ਨਾਲ ਬਦਲ ਗਈ।
ਚਾਲ ਹੀ ਬਦਲ ਗਈ ਮੋਨਾ ਦੀ ਤਾਂ।
ਟਾਈਟ ਆ ਨਾ ਤਾਂ।
ਖੁੱਲਾ ਲੈ ਨੰਬਰ। ਗਾਇਸ, ਸੋਹਣੀ ਉਹਨਾਂ ਨੇ ਉਹਨਾਂ ਨੇ ਮੈਨੂੰ ਇੰਨੀਆਂ ਸਾਰੀਆਂ ਜੁੱਤੀਆਂ ਦਿਖਾਈਆਂ, ਜਿੱਦਾਂ ਕਿ ਉਹਨਾਂ ਨੇ ਮੈਨੂੰ ਆਹ ਦਿਖਾਈ, ਆਹ ਦਿਖਾਈ, ਆਹ ਵੀ ਦਿਖਾਈ, ਸਾਰੀ ਸਾਰੀਆਂ ਦਿਖਾਈਆਂ, ਬਟ ਮਤਲਬ ਮੈਨੂੰ ਆਹ ਪਿੰਕ ਵਾਲੀ ਸੋਹਣੀ ਲੱਗੀ ਆ।
ਹਾਂ, ਸਾਰੀਆਂ ਦਿਖਾਈਆਂ, ਚੱਕ ਚੱਕ ਕੇ ਦਿਖਾਈਏ ਨਹੀਂ।
ਬਟ ਗਾਇਸ, ਮੈਨੂੰ ਆ ਜ਼ਿਆਦਾ ਸੋਹਣੀ ਲੱਗੀ।
ਸਿੰਪਲ ਆ ਇਹ।
ਲਾ ਲਓ ਜੀ, ਆ ਲਿਓ ਸਿੰਪਲ, ਇਹਨਾਂ ਨੂੰ ਜ਼ਿਆਦਾ ਸੋਹਣੀ ਲੱਗੀ।
ਮਤਲਬ ਆਹ ਪਿੰਕ ਵਾਲੀ ਸੋਹਣੀ ਆ, ਪਰ ਇਹ ਕਹਿੰਦੀ ਪਿੰਕ ਸੂਟ ਹੈ ਨਹੀਂ।
ਐ ਨਹੀਂ, ਮਜ਼ਬੂਤ ਤੇ ਟਿਕਾਊ ਜੁੱਤੀ ਆਹੀ ਆ।
ਗਾਇਸ, ਉਹਨਾਂ ਨੇ ਮੈਨੂੰ ਆਹ ਦਿਖਾਈ, ਆਹ ਵਾਲੀ।
ਤੇ ਜਿਹੜੀ ਜਿਹੜੀ ਤੇਰੇ ਪਾਈ ਹੋਈ ਉਹ ਵੀ ਬਹੁਤ ਸੋਹਣੀ ਲੱਗਦੀ ਪਈ।
ਉਹੀ ਕਹਿੰਦੀ ਪਾਇਲ ਵਾਲੀ ਕਹਿੰਦੀ ਦਿਖਾਈ। Guys, I have only two options, black ਜਾਂ ਸਿਲਵਰ, ਤੇ ਮੈਨੂੰ ਬਲੈਕ ਪਸੰਦ ਆਈ ਹੈ। ਅਮਨ, ਤੁਹਾਨੂੰ?
ਮੈਨੂੰ ਦੋਨੇ।
ਹੁਣ ਇੱਕ ਪੈਰ ਚਾਹ, ਇੱਕ ਪੈਰ ਚਾਹ ਪਾ ਕੇ ਚੱਲ ਜਾਵਾਂ। ਉਹਨਾਂ ਨੂੰ ਵੀ ਬਲੈਕ ਹੀ ਨਾ ਗਾਇਸ, ਬਲੈਕ ਹੀ ਛੋੜਨੀ।
ਹੂੰ। ਗਾਈਜ਼, ਪੰਜ ਘੰਟਿਆਂ ਬਾਅਦ ਇਹਦੇ ਫਾਈਨਲੀ ਇੱਕ ਚ- ਪਸੰਦ ਆ ਗਈ ਜੁੱਤੀ। ਇਹਨੇ ਮੇਰਾ ਸਿਰ ਦੁਖਣ ਲਾਤਾ।
ਇਹ ਗਾਇਸ ਪਸੰਦ ਨਹੀਂ ਗਾਇਸ, ਪਸੰਦ ਤਾਂ ਵਧੀਆ, ਪਰ ਉਹ ਮੇਰੇ ਸਾਈਜ਼ ਦੇ ਹੁੰਦੇ। ਇੱਕ ਪੈਰ ਮੇਰਾ ਮੋਟਾ, ਇੱਕ ਪੈਰ ਪਤਲਾ, ਦੁੱਖ ਦਰਦ ਪੀੜਾ। ਗਾਇਸ, ਮੇਰਾ ਆ ਪੈਰ ਥੋੜਾ ਵੱਡਾ ਹੈ, ਮਤਲਬ ਆ ਮੋਟਾ ਇੱਧਰ ਸਹੀ, ਇੱਧਰ ਥੋੜੀ ਪ੍ਰੋਬਲਮ ਹੁੰਦੀ ਪਈ ਹੈ, ਤੇ ਇਸ ਲਈ ਅਸੀਂ ਇੱਧਰ ਇੱਧਰ ਜੁਗਾੜ ਕਰਾਉਣ ਲੱਗੇ ਆ ਤਾਂ ਕਿ ਮੇਰੇ ਸਹੀ ਫਿਟਿੰਗ ਆ ਜਾਵੇ ਤੇ ਇਹਦਾ ਆ ਵੀ ਇਹਦਾ ਆ ਵੀ ਸਹੀ ਜਾਣੀ।
ਮੂੰਹ ਤਾਂ ਚੱਕ। ਹੂੰ ਹੂੰ
ਹੁਣ ਅਸੀਂ ਇੱਦਾਂ ਇਹ ਤੋਂ ਕੋਲ ਬਹਿ ਕੇ ਸਹੀ ਕਰਾਉਣ ਲੱਗੇ, ਤੇ ਚਲੋ ਸਹੀ ਕਰਾ ਲੈਂਦੇ ਹੁਣ ਆਪਾਂ।
ਹੂੰ ਹਾਂਜੀ, ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਮੈਂ ਇਹ ਕਹਿਣਾ ਚਾਹੂੰਗੀ ਕਿ ਮਠਿਆਈ ਦਾ, ਭਾਜੀ ਕਹਿੰਦੇ ਮਠਿਆਈ ਦਾ ਡੱਬਾ ਲਿਆਓ, ਕਿਉਂਕਿ ਕਾਫੀ ਟਾਈਮ ਲੱਗ ਗਿਆ।
ਹਾਂਜੀ।
ਮਠਿਆਈ ਮਠਿਆਈ ਹੈ, ਜੇ ਆ ਜਾਵੇ ਤਾਂ ਹੁਣ ਵੈਸੇ ਆ ਤਾਂ ਜਾਣੀ ਹੈ।
ਸਹੀ ਗੱਲ ਆ, ਇਹਨੇ ਸਿਰ ਪੋਲਾ ਕਰ ਦਿੱਤਾ, ਇਹਨੇ ਦਿਮਾਗ ਪੋਲਾ ਕਰ ਦਿੱਤਾ।
ਮੇਰਾ ਤਾਂ ਆਪ ਦਿਮਾਗ ਖੋਲਾ ਹੋ ਗਿਆ, ਹੁਣ ਕੀ ਕਰ ਸਕਦੇ।
ਸਹੀ ਹੈ ਨਾ ਹੁਣ ਪੱਕਾ?
ਯੈਸ, ਹੁਣ ਬਿਲਕੁਲ ਸਹੀ ਹੈ।
ਬੂਟ ਏਦਾਂ ਹੀ ਭਲਾ ਘਰ ਜਾ ਕੇ ਪਾਣੀ ਜਰਾਬਾਂ।
ਜੁਗਾੜ ਲੱਗ ਗਿਆ। ਹਾਂ, ਘਰੇ ਆ ਕੇ ਪਾਉਂਗੀ। ਗਾਇਸ, ਅਸੀਂ ਫਾਈਨਲੀ ਘਰੇ ਆ ਚੁੱਕੇ ਆ ਮੇਰੀ ਚੱਪਲ ਲੈ ਕੇ। ਮੰਮਾ ਨੇ ਵੀ ਲਈ ਇੱਕ ਚੱਪਲ, ਮੋਨਾ ਨੇ ਵੀ ਲਈ। ਤੇ ਮੰਮਾ ਦੱਸੋ ਸਟਰਗਲ ਮੇਰੀ ਚੱਪਲ ਪਿੱਛੇ।
ਗਾਇਸ, ਬਹੁਤ ਟਾਈਮ ਲੱਗਾ, ਦੋ ਘੰਟੇ ਲਾਤੇ ਮਨੀਸ਼ਾ ਨੇ ਚੱਪਲ ਲੈਂਦੀ ਨੇ।
ਅੰਮਾ, ਮੈਂ ਅੰਮਾ ਪਸੰਦ ਕਰ ਲਈ ਸੀ, ਉਹ ਉਹ ਸਾਈਜ਼ ਦਾ ਇਸ਼ੂ ਸੀਗਾ, ਮੈਂ ਕੀ ਕਰਤੀ ਦੱਸੋ? ਹੈਂ,
ਹਾਂਜੀ ਗਾਇਸ, ਮਨੀਸ਼ਾ ਦਾ ਪੈਰ ਛੋਟਾ ਨਾ, ਚਾਰ ਨੰਬਰ।
ਛੋਟਾ ਨਹੀਂ, ਇੱਕ ਇੱਕ ਮੋਟਾ ਇੱਕ ਪਤਲਾ।
ਉਹ ਉਹ ਆਮ ਥੋੜਾ ਜਿਹਾ ਫਰਕ ਹੁੰਦਾ ਸਾਰਿਆਂ ਦੇ, ਤੇ ਇਸ ਕਰਕੇ ਤੇ ਇੱਕ ਸਾਈਡ ਖੁੱਲੀ ਲੱਗਦੀ ਸੀ, ਇੱਕ ਟਾਈਟ ਲੱਗ।
ਹਾਂ ਹਾਂ, ਮਤਲਬ ਟਾਈਟ ਵਾਲਾ ਤਾਂ ਸਹੀ ਸੀ, ਖੁੱਲੇ ਵਾਲੇ 'ਚ ਥੋੜੀ ਪ੍ਰੋਬਲਮ ਸੀਗੀ, ਤੇ ਉਹੀ ਸੋਚੀ ਜਾਂਦੇ ਸੋਚੀ ਜਾਂਦੇ ਕੀ ਕਰੀਏ ਕੀ ਕਰੀਏ, ਤੇ ਫਾਈਨਲੀ ਅਸੀਂ ਉਹਨੂੰ ਠੀਕ ਕਰਾ ਲਿਆ। ਤੇ ਘਰੇ ਆ ਕੇ ਮੈਂ ਜੋਤ ਵੀ ਕਰਤੀ ਤੇ ਮੋਨਾ ਕਹਿੰਦੀ ਤੂੰ ਜੋਤ ਕਰ ਦੇ, ਮੈਂ ਰੋਟੀ ਬਣਾਉਣੀ। ਤੇ ਮੋਨਾ ਹੁਣ ਰਾਈਸ ਬਣਾਉਂਦੀ ਪਈ ਆ। ਮੋਨਾ,
Don't talk to me. Don't talk talk to my hand.
why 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 I talk to you hand ਇਦਾਂ ਹੁੰਦਾ। ਹਾਂ, ਦੱਸ ਕਿਉਂ ਨਾ ਤੇਰੇ ਨਾਲ ਟਾਕ ਕਰਾਂ?
ਗਾਇਜ਼, ਇਹਨੇ ਮੇਰਾ ਦਿਮਾਗ, ਸੱਚੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਨਹੀਂ ਦੱਸ ਸਕਦੀ ਤਾਂ ਮੈਂ ਦੱਸਣਾ ਨਹੀਂ।
ਮੋਨਾ ਗਵਾਹੀ, ਮੋਨਾ ਦੱਸ, ਗਵਾਹੀ ਦੇ। ਦੇਖ ਬਈ ਬਈ ਮੋਨਾ ਮੈਨੂੰ ਪਸੰਦ ਆ ਗਈ ਸੀ।
ਮਤਲਬ
ਮੰਮਾ ਮੇਰੇ ਦਿਮਾਗ 'ਚ ਕਨਫਿਊਜ਼ਨ ਪੈਦਾ ਕਰਦੇ ਪਏ ਸੀਗੇ ਨਾ, ਹਨਾ?
ਕਨਫਿਊਜ਼ਨ ਨਹੀਂ ਸੀ ਪੈਦਾ ਕਰਦੇ, ਮੰਮਾ ਵੀ ਸਹੀ ਸੀਗੇ। ਮੰਮਾ ਕਹਿੰਦੇ ਸੀਗੇ ਕਿ ਮਤਲਬ ਜੇ ਖੁੱਲੀ ਜ਼ਿਆਦਾ ਹੋ ਗਈ ਐਕਸਟ੍ਰੀਮ ਲੈਵਲ, ਫਿਰ ਪਾਉਣੀ ਨਹੀਂ ਹੈਗੀ ਕਿਸੇ, ਨਾ ਤਾਂ ਮੈਂ ਪਾ ਸਕਦੀ, ਨਾ ਤੂੰ, ਨਾ ਮੰਮਾ।
ਹੂੰ ਪਰ ਹੈ ਨਾ ਗਾਇਸ, ਉਹ ਇਸ਼ੂ ਰਹਿਣਾ ਹੀ ਹੈ ਹਰੇਕ ਚੱਪਲ 'ਚ, ਚਾਹੇ ਮੈਂ ਜਿਹੜੀ ਮਰਜ਼ੀ ਦੁਕਾਨ ਤੇ ਚਲ ਜਾਂਦੀ। ਤੇ ਅਸਲੀ ਫਾ- ਅਸੀਂ ਫਾਈਨਲੀ ਲੈ ਆਈ ਜਾਂਦੀ ਚੱਪਲ। ਤੇ ਹੁਣ ਮੈਂ ਰਾਈਸ ਬਣਾਉਂਦੀ ਪਈ, ਜਿੱਦਾਂ ਤੁਹਾਨੂੰ ਪਤਾ ਮੰਮਾ ਨੇ ਆਲੂ ਮਟਰ ਬਣਾਏ ਸੀ ਤੇ ਉਹਨਾਂ ਹੀ ਚਾਵਲ ਖਾਵਾਂਗੇ। ਗਾਇਸ, ਹੁਣ ਹੋ ਚੁੱਕਿਆ ਰਾਤ ਤੇ ਡਿਨਰ ਵੀ ਕਰ ਲਿਆ ਸੀਗਾ, ਤੇ ਆਲੂ ਮਟਰ ਵਧੀਆ ਬਣੇ ਸੀ, ਟੇਸਟੀ ਬਣੇ ਸੀਗੇ, ਤੇ ਮਤਲਬ ਚਾਵਲ ਵੀ ਟੇਸਟੀ ਬਣੇ ਸੀਗੇ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ ਹਾਂ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।